ਵੀ ਅਹ, ਕੋਈ ਪਰਸਨ ਸੀਗਾ, firozpur ਵਾਲੀ ਸਾਈਡ ਤੋਂ ਆ ਰਿਹਾ ਸੀਗਾ ਤੇ ਖਾਈ ਇੱਥੇ ਜਿੱਥੇ ਬੱਸ ਸਟੈਂਡ ਹੈ, ਇਹਦੇ ਨੇੜੇ ਇੱਕ ਟਰਾਲੀ ਖੜੀ ਸੀ। ਖੜੀ ਟਰਾਲੀ ਨੂੰ ਕ੍ਰਾਸ ਕਰਨ ਲੱਗਿਆ, ਜਿਹੜੇ ਆਸ-ਪਾਸ ਦੁਕਾਨਦਾਰ ਆਹਮੋ ਸਾਹਮਣੇ ਸੀ ਉਹਨਾਂ ਤੋਂ ਪਤਾ ਲੱਗਾ, ਜਦੋਂ ਟਰਾਲੀ ਨੂੰ ਕ੍ਰਾਸ ਕਰਨ ਲੱਗਿਆ ਤੇ ਅੱਗਿਓਂ ਸਾਈਕਲ ਆ ਰਿਹਾ ਸੀ। ਇਹ ਜਾਂ ਸਾਈਕਲ ਨਾਲ ਟਕਰਾ ਗਿਆ ਤੇ ਜਾਂ ਟਰਾਲੀ ਨਾਲ ਟਕਰਾ ਕੇ ਡਿੱਗ ਪਿਆ। ਪਿੱਛੋਂ ਟਰੱਕ ਆ ਰਿਹਾ ਸੀ, ਉੱਪਰ ਦੀ ਲੰਘ ਗਿਆ। ਬਾਕੀ ਜਿਹੜਾ ਅਸੀਂ ਦੇਖ ਰਹੇ ਹਾਂ, ਸੀਸੀਟੀਵੀ ਕੈਮਰਾ ਦੇਖਦੇ ਹਾਂ, ਜੈਸੀ ਸੂਰਤ ਹੋਵੇਗੀ ਤੈਸੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਅਸੀਂ ਮੌਕੇ ਤੇ ਪਹੁੰਚ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸ਼ਮਸ਼ੇਰ ਸਿੰਘ ਐਸਆਈ।
ਤੇ ਪਾਸ ਕਰਦੇ ਪਏ ਸੀ, ਮਤਲਬ ਪਾਸ ਕਰਦੇ ਪਏ ਸੀ, ਮਤਲਬ ਨਾਲ ਸਾਈਕਲ, ਮਤਲਬ ਨਾਲ ਟਰਾਲੀ ਖੜੇ ਹੋਏ, ਪਾਸ ਕਰਨ ਲੱਗੇ ਤਿੰਨੇ ਜਾਣ ਦੇ ਵਿੱਚ ਵਰਗੇ ਦਿੱਕਤ ਹੋ ਗਈ ਇਹਨਾਂ ਨੂੰ। ਪਾਸ ਨੇ ਪਤਾ ਨਹੀਂ ਕੀ ਬਣਿਆ।
ਐਕਸੀਡੈਂਟ ਉਹ ਕਾਹਤੇ ਸੀ ਮੁੰਡੇ?
ਹਾਂਜੀ, ਇਹ ਮੋਟਰਸਾਈਕਲ ਤੇ ਡੈਥ ਹੋਈ ਹੈ ਜੀ।
ਮੁੰਡਾ ਕਾਹਤੇ ਸੀ?
ਇਹ ਆਪਣੇ ਵੱਜ ਕੇ ਫੇੜ ਵੱਜ ਗਏ ਤੇ ਗੱਡੀ ਥੱਲੇ ਆ ਗਏ ਬਾਅਦ 'ਚ।
ਕਿਹਦੇ ਥੱਲੇ ਆਇਆ?
ਇਹ ਗੱਡੀ ਥੱਲੇ ਆ ਗਏ ਜੀ।
ਗੱਡੀ ਕਿਹੜੀ ਸੀ?
ਟਰੱਕ ਆ ਜੀ, ਟਰੱਕ।
ਤੇ ਟਰੱਕ ਡਰਾਈਵਰ ਭੱਜ ਗਿਆ?
ਹਾਂਜੀ, ਮੌਕੇ ਤੇ ਫਿਰ ਫਰਾਰ ਹੋ ਗਏ ਜੀ।
ਤੁਹਾਡਾ ਕੀ ਨਾਂ ਜੀ?
ਮੇਰਾ ਨਾਂ ਤਰਸੇਮ ਆ।
ਤੁਸੀਂ ਮੌਕੇ ਇੱਥੇ ਸੀ?
ਹਾਂਜੀ, ਆਪਣੇ ਬੂਹੇ ਅੱਗੇ ਤੇ ਹੈਗੇ ਜੀ।